ਸਹੀ ਸੀ, ਤੁਹਾਡੇ ਮੁੰਡੇ ਦੀ ਲਾਸ਼ ਮਿਲੀ ਹੈ ਰਾਤੀ, ਤੇ ਕੀ ਕਹਿਣਾ ਚਾਹੋਗੇ, ਕੀ ਇਹ ਮਾਮਲਾ ਸਾਰਾ ਦਿਓ ਜਾਣਕਾਰੀ।
ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੂੰਗਾ ਜੀ, ਜੋ ਮੇਰੇ ਬੇਟੇ ਦੀ ਮੌਤ ਹੋਈ ਆ, ਲਾਸ਼ ਮਿਲੀ ਆ, ਇਹ ਪੁਲਿਸ ਦੀ ਗਲਤੀ ਆ। ਜਦੋਂ ਬੇਟਾ ਮੇਰਾ ਇੱਥੇ ਆਇਆ ਸਾਧਾ ਬਸਤੀ, ਸਰੇਆਮ ਚਿੱਟਾ ਵਿਕਦਾ ਇੱਥੇ, ਚਿੱਟਾ ਕੋਈ ਬੰਦ ਨਹੀਂ ਕਰ ਰਹੇ। ਤੇ ਮੇਰੇ ਬੇਟਾ ਮੇਰਾ ਆਇਆ ਚਿੱਟਾ ਲਾਉਣ ਵਾਸਤੇ ਆਇਆ ਸੀ, ਉੱਥੇ ਉਹਨੂੰ ਮਾਰਿਆ ਗਿਆ ਵਾ। ਉਹਦੀ ਲਾਸ਼ ਨੂੰ ਲੈ ਕੇ ਉਹਦੇ ਬੋਰੀ 'ਚ ਪਾ ਕੇ ਨਹਿਰ ਦੇ ਵਿੱਚ ਸੁੱਟ ਕੇ ਲੈ ਕੇ ਆਏ ਆ। ਇਸ ਤੋਂ ਪਹਿਲਾਂ ਜੋ ਜਿੱਦੇ ਬੇਟਾ ਮੇਰਾ ਘਰੋਂ ਆਇਆ ਵਾ, ਜਦੋਂ ਬੇਟਾ ਮੇਰਾ ਘਰੋਂ ਆਇਆ ਵਾ, ਉਸ ਟਾਈਮ ਮੈਂ ਪੁਲਿਸ ਕੋਲੇ ਆਇਆ ਇੱਥੇ, ਮੈਂ ਸੀ ਟੂ ਦੇ ਵਿੱਚ ਐਸ ਐਚ ਓ ਸਾਹਿਬ ਕੋਲੇ ਆਇਆ, ਪਰ ਐਸ ਐਚ ਓ ਨੇ ਮੇਰੀ ਕੋਈ ਨਹੀਂ ਸੁਣੀ। ਐਸ ਸਾਹਿਬ ਕਹਿੰਦੇ ਤੇਰਾ ਪਿੰਡ ਮਹਿਣਾ, ਤੂੰ ਮੈਂ ਜਾ ਕਾਰਵਾਈ ਕਰਾ। ਮਹਿਣੇ ਗਿਆ ਮੈਂ, ਮਹਿਣੇ ਵਾਲੇ ਕਹਿੰਦੇ ਸੀ ਟੂ ਦੇ ਵਿੱਚ ਆ। ਇਹਨਾਂ ਨੇ ਮੈਨੂੰ ਇੰਨਾ ਪਾਗਲ ਕਰਤਾ, ਇੰਨਾ ਪਾਗਲ ਕਰਤਾ, ਇੰਨਾ ਜਲੀਲ ਕਰਤਾ, ਮੈਥੋਂ ਮਰਿਆ ਨਹੀਂ ਗਿਆ। ਨਾ ਚਿੱਟੇ ਦੇ ਕੋਈ ਰੋਕਥਾਮ ਆ, ਨਾ ਚਿੱਟੇ ਦੇ ਕੋਈ ਰੋਕ ਸਕਦੇ ਆ। ਜੇ ਮੈਂ ਕਹਿੰਦਾ ਸਾਡੇ ਨਾਲ ਤੁਰੋ, ਸਾਡੇ ਨਾਲ ਨਹੀਂ ਕੋਈ ਤੁਰਦਾ। ਹੁਣ ਤਾਂ ਖੁਦ ਡਰ ਲੱਗਦਾ ਉਹਨਾਂ ਕੋਲੋਂ। ਤੇ ਦੋ ਮੈਨੂੰ ਮੁਰਜੇ ਫੜਾਏ ਆ ਮੈਂ, ਇਹ ਸਾਡੇ ਨਾਲ ਤੁਰ, ਮੈਂ ਖੁਦ ਮੁਰਜੇ ਫੜ ਕੇ ਖੁਦ ਪੇਸ਼ ਕੀਤੇ ਇਹਨਾਂ ਕੋਲ ਦਿੱਤੇ ਮੈਂ।
ਕਿੰਨੇ ਦਿਨ ਹੋ ਗਏ ਤੁਹਾਡੇ ਬੱਚੇ ਨੂੰ ਗਾਇਬ ਹੋਏ ਨੂੰ?
ਮੇਰੇ ਬੇਟੇ ਨੂੰ ਅੱਜ ਪੰਜਵਾਂ ਦਿਨ ਆ ਜੀ, ਅੱਜ ਪੰਜਵਾਂ ਰਾਤ ਲਾ- ਲਾਸ਼ ਮਿਲ ਗਈ ਆ। ਐਸ ਐਚ ਓ ਨੇ ਫੋਨ ਕੀਤਾ ਸੀ ਮੈਨੂੰ। ਫਿਰ ਮੈਂ ਐਸ ਐਚ ਓ ਨੂੰ ਇਹ ਹਿਸਾਬ ਕਿਹਾ, ਪਹਿਲਾਂ ਤਾਂ ਕਹਿੰਦੇ ਸੀਗੇ ਮੈਂ ਤੇਰੇ ਬੇਟੇ ਨੂੰ ਕੰਮੇ ਲੱਭ ਕੇ ਤਾਂ ਮੇਰੇ ਕੋਲ ਯਾਦ ਛਿੜੀ ਆ, ਤੇ ਮੈਂ ਅੱਜ ਤੇਰੇ ਕੰਮੇ ਲਾਸ਼ ਮਿਲ ਗਈ ਤੈਨੂੰ ਅੱਜ।
ਲਾਸ਼ ਜਿਹੜੀ ਤੁਹਾਡੀ ਕਿੱਥੋਂ ਮਿਲੀ ਤੇ ਕਿਸ ਸਥਿਤੀ 'ਚ ਮਿਲੀ?
ਲਾਸ਼ ਬਿਲਕੁਲ ਬੇਟਾ ਮੇਰਾ ਮਾਰਿਆ ਗਿਆ ਵਾ, ਮਾਰ ਕੇ ਇਹਨੂੰ ਬੋਰੀ 'ਚ ਪਾ ਕੇ ਨਹਿਰ ਦੇ ਵਿੱਚ ਸੁੱਟਿਆ ਗਿਆ ਦਲਦਲ ਵਿੱਚ, ਉੱਥੋਂ ਮਿਲੀ ਹੈ ਜੀ।
ਤੁਹਾਨੂੰ ਸ਼ੱਕ ਹੈ ਕਿਸੇ ਤੇ?
ਬਿਲਕੁਲ ਸ਼ੱਕ ਆ ਜੀ।
ਕਿਹਨਾਂ ਤੇ ਸ਼ੱਕ ਹੈ ਤੁਹਾਨੂੰ?
ਸ਼ੱਕ ਜਿੱਥੇ ਸਾਧ ਵਾਲੀ ਬਸਤੀ ਦੇ ਵਿੱਚ ਨੌ ਨੰਬਰ ਗਲੀ ਵਿੱਚ ਜਿੱਥੇ ਇਹ ਆਏ ਆ ਦੋ ਜਣੇ ਤਿੰਨ ਜਣੇ, ਉੱਥੋਂ ਨੇ ਜਿਹਨਾਂ ਘਰੇ ਨੇ ਚਿੱਟਾ ਲਾਇਆ ਵਾ, ਉਹਨਾਂ ਨੇ ਇਹਨੂੰ ਤਾਂ ਪਤਾ ਨਹੀਂ ਕੁੱਟ ਕੇ ਮਾਰਿਆ ਵਾ ਜਾਂ ਕਿਵੇਂ ਮਾਰਿਆ ਵਾ, ਉਹ ਮੈਨੂੰ ਨਹੀਂ ਪਤਾ, ਪਰ ਮੇਰੇ ਬੇਟੇ ਨੂੰ ਉੱਥੋਂ ਘਰੇ ਘਰ ਦੇ ਵਿੱਚ ਮਾਰਿਆ ਗਿਆ ਵਾ। ਘਰ ਦੇ ਵਿੱਚ ਮਾਰ ਕੇ ਉੱਥੇ ਉਹਨੂੰ ਨਹਿਰ ਦੇ ਵਿੱਚ ਸੁੱਟ ਕੇ ਆਏ ਉੱਥੇ ਇਹ।
ਕਿੰਨੀ ਉਮਰ ਸੀ ਤੁਹਾਡੇ ਬੱਚੇ? ਕਿੰਨੀ ਕੁ ਉਮਰ ਸੀ ਜਿਹੜੀ?
ਮੇਰੇ ਬੇਟੇ ਨੂੰ ਪੱਚੀ ਸਾਲ ਆ ਜੀ।
ਵਿਆਹ ਹੋਇਆ ਸੀ?
ਬਿਲਕੁਲ ਵਿਆਹ ਹੋਇਆ ਜੀ।
ਕਿੰਨੇ ਬੱਚੇ ਹੋਏ?
ਬੱਚਾ ਕੋਈ ਨਹੀਂ, ਇੱਕ ਸਾਲ ਵਿਆਹ ਹੋ ਗਿਆ ਜੀ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੁਣ ਕਿ ਨਹੀਂ?
ਪੁਲਿਸ ਨੇ ਹੁਣ ਕਰਦੀ, ਪਹਿਲਾਂ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ।
ਹੁਣ ਕੀ ਕਾਰਵਾਈ ਕੀਤੀ ਗਈ ਹੈ?
ਹੁਣ ਕਹਿੰਦੇ ਅਗਲੇ ਜੋ ਬਣਦੀ ਕਾਰਵਾਈ ਕਰਾਂਗੇ ਅਸੀਂ।
ਮੇਰਾ ਘਰ ਵਾਲਾ ਪੰਜ ਦਿਨਾਂ ਤੋਂ ਗਾਇਬ ਆ। ਇਹਨਾਂ ਨੇ ਕੋਈ ਹਜੇ ਤੱਕ ਐਕਸ਼ਨ ਨਹੀਂ ਲਿੱਤਾ ਪੁਲਿਸ ਵਾਲਿਆਂ ਨੇ। ਅਸੀਂ ਮਹਿਣੇ ਜਾਂਦੇ, ਮਹਿਣੇ ਵਾਲੇ ਕਹਿੰਦੇ ਤੁਸੀਂ ਮੋਗੇ ਜਾਓ, ਮੋਗੇ ਵਾਲੇ ਕਹਿੰਦੇ ਤੁਸੀਂ ਮਹਿਣੇ ਜਾਓ। ਮੇਰੇ ਘਰ ਵਾਲੇ ਦਾ ਹਜੇ ਕੋਈ ਕੁਝ ਨਹੀਂ ਪਤਾ ਵਾ ਕਿੱਥੇ ਕਿੱਥੇ ਨਹੀਂ ਹਜੇ ਉਹ।
ਕੀ ਨਸ਼ਾ ਕਰਦੇ ਸੀ? ਤੁਹਾਡਾ ਘਰਵਾਲਾ ਨਸ਼ਾ ਕਰਦਾ ਸੀ ਕੋਈ?
ਹਾਂਜੀ।
ਕਿੱਥੇ ਗਿਆ ਕਿੱਥੇ ਸੀ ਨਸ਼ਾ ਲੈਣ?
ਇਹ ਸਾਡਾ ਦੀ ਬਸਤੀ ਤੇ ਗਿਆ ਸੀ ਉਹ।
ਤੁਹਾਨੂੰ ਕਿਵੇਂ ਪਤਾ ਲੱਗਦਾ ਹੈ?
ਮੇਰੇ ਯਾਰ ਦੋ ਦੋਸਤ ਸੀ, ਉਹਨੂੰ ਫੋਨ ਤੇ ਫੋਨ ਲਾਈ ਜਾਂਦੇ ਸੀ। ਅਸੀਂ ਵਿਆਹ ਗਏ ਸੀਗੇ ਉੱਥੇ, ਇੱਕ ਪਹਿਲਾਂ ਉਹਨੂੰ ਫੋਨ ਤੇ ਫੋਨ ਲਾਈ ਗਿਆ, ਬਾਅਦ ਚ ਦੂਜਾ ਗੱਡੀ ਦੇ ਵਿੱਚ ਬੈਠੇ ਉਹਨੂੰ ਫੋਨ ਤੇ ਫੋਨ ਲਾਈ ਗਿਆ ਹੈਗਾ ਬਾਰ ਬਾਰ ਵੀ ਆ ਜਾ ਮਨ ਤੂੰ ਆ ਜਾ, ਆਪਾਂ ਸਮਾਨ ਲੈ ਕੇ ਆਉਣਾ, ਆਪਾਂ ਸਮਾਨ ਲੈ ਕੇ ਆਉਣਾ। ਸਾਨੂੰ ਬਸ ਘਰੇ ਤਾਰ ਕੇ ਉਸੇ ਟਾਈਮ ਹੀ ਉਹ ਘਰੋਂ ਵਾਪਸ ਚਲ ਗਏ ਹੈਗੇ। ਮੁੜ ਕੇ ਨਹੀਂ ਕਹਿ ਕੇ ਗਿਆ ਕਿ ਮੈਂ ਬਸ ਆ ਗਿਆ, ਉਸ ਤੋਂ ਬਾਅਦ ਘਰੇ ਵਾਪਸ ਨਹੀਂ ਆਏ ਮੁੜ ਕੇ।
ਹੁਣ ਪੁਲਿਸ ਕੀ ਕਹਿੰਦੀ, ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਕੁਛ ਨਹੀਂ, ਸਾਨੂੰ ਤਾਂ ਕੋਈ ਰਾਹ ਹੀ ਨਹੀਂ ਦਿਖਾਉਂਦੀ। ਅਸੀਂ ਦੋ ਜਿਹੜੇ ਮੁੰਡੇ ਫੜਾਏ, ਉਹ ਵੀ ਅਸੀਂ ਆਪ ਚੱਕ ਕੇ ਫੜਾਏ ਉਹਨਾਂ ਨੂੰ, ਉਹਨਾਂ ਨੇ ਤਾਂ ਕੋਈ ਐਕਸ਼ਨ ਹੀ ਨਹੀਂ ਲਿੱਤਾ ਹਜੇ ਤੱਕ।
ਧਰਨਾ ਨਹੀਂ, ਇਹਨਾਂ ਦਾ ਇੱਕ ਤਰਸੇਮ ਸਿੰਘ ਦਾ ਲੜਕਾ ਅਮਨਦੀਪ ਸਿੰਘ ਤਿੰਨ ਦੋ ਤਿੰਨ ਦਿਨਾਂ ਤੋਂ ਗੁੰਮ ਸੀਗਾ, ਜਿਸ ਦੀ ਰਾਤ ਡੈੱਡ ਬੋਡੀ ਮਿਲ ਗਈ ਸੀ। ਅੱਜ ਅਸੀਂ ਤਰਸੇਮ ਸਿੰਘ ਦੇ ਬਿਆਨ ਤੇ ਮੁਕੱਦਮਾ ਦਰਜ ਕਰ ਦਿੱਤਾ ਹੈ। ਉਹਦੇ ਨਾਲ ਇਹ ਤਰਸੇਮ ਸਿੰਘ ਦੇ ਨਾਲ ਇਹ ਇਕੱਠ ਹੋਇਆ ਸੀ, ਬਾਹਰ ਆਏ ਸੀ, ਇਹ ਵੀ ਧਰਨਾ ਧੁਰਨਾ ਕੋਈ ਨਹੀਂ ਸੀ।
ਸਰ, ਕੀ ਹੁਣ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ? ਕਿੰਨਾ ਲੋਕਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਤੇ ਕਿਹੜੀ ਧਾਰਾਵਾਂ ਦੇ ਖਿਲਾਫ?
ਅਸੀਂ ਜਾਂ- ਜੋ ਉਹਨਾਂ ਨੇ ਬਿਆਨ ਵਿੱਚ ਬੰਦੇ ਲਿਖਾਏ ਹੈ, ਉਹਨਾਂ ਤਿੰਨਾਂ ਬੰਦਿਆਂ ਦੇ ਖਿਲਾਫ ਅਸੀਂ ਪਰਚਾ ਮੁਕੱਦਮਾ ਦਰਜ ਕਰ ਕਰਤਾ ਹੈ। ਅਗਲੀ ਤਫਤੀਸ਼ ਕਰ ਰਹੇ ਹਾਂ।
ਤੇ ਸਰ, ਮਾ- ਮਾਮਲਾ ਕੀ ਨਿਕਲਿਆ ਜੀ ਸਾਹਮਣੇ ਆਇਆ?
ਮਾਮਲਾ ਤਾਂ ਇਹ ਉਹਦੀ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਚ ਪਤਾ ਲੱਗੂਗਾ ਜੀ।
ਜਿਵੇਂ ਇਹਨਾਂ ਦਾ ਆਰੋਪ ਸੀਗਾ ਕਿ ਇਹਨਾਂ ਨੇ ਜਿਹੜੀ ਬਸਤੀ ਲਾਲ ਸਿੰਘ ਦੇ ਵਿੱਚੋਂ ਗਿਆ ਸੀਗਾ ਬੰਦਾ, ਇਹਨਾਂ ਨੇ ਤੁਹਾਨੂੰ ਵੀਡੀਓ ਦਿਖਾਈ ਪੁਲਿਸ ਨੂੰ, ਇਹਨਾਂ ਦਾ ਆਰੋਪ ਹੈ ਕਿ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਗਈ, ਉਹ ਤੁਹਾਡਾ ਕੀ ਕਹਿਣਾ?
ਸਾਡੇ ਵੱਲੋਂ ਅਸੀਂ ਕਾਰਵਾਈ ਇਹਨਾਂ ਦੇ ਨਾਲ ਸੀਸੀਟੀਵੀ ਕੈਮਰੇ ਵੇਖਦੇ ਰਹੇ ਹਾਂ। ਜਿਸ ਬੰਦੇ ਨੂੰ ਵੀ ਕਹਿੰਦੇ ਸੀ, ਉਹਨਾਂ ਤੋਂ ਲਿਆ ਕੇ ਇੱਥੇ ਪੁੱਛਗਿੱਛ ਵੀ ਕੀਤੀ ਹੈ।
ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਫਰਦਰ ਉਹਨਾਂ ਦੇ ਬਿਆਨ ਤੇ ਮੁਕੱਦਮਾ ਦਰਜ ਕਰਤਾ ਜੀ ਅਸੀਂ।
ਕੋਈ ਅਰੈਸਟ ਵੀ ਹੋਈ ਹੈ?
ਅਰੈਸਟ ਨਹੀਂ ਹੋਈ ਜੀ ਅਜੇ ਤੇ ਕਰ ਲਵਾਂਗੇ।
ਉਹਨਾਂ ਦਾ ਦੋਸ਼ ਹੈ ਕਿ ਤਿੰਨ ਬੰਦੇ ਤੁਸੀਂ ਫੜ ਵੀ ਲਏ ਆ ਤੇ
ਨਹੀਂ ਫੜੇ ਜੀ।
ਕੋਈ ਨਸ਼ੇ ਦੀ ਓਵਰਡੋਜ਼ ਦਾ ਮਾਮਲਾ ਲੱਗਦਾ ਜੀ? ਕੀ ਮਾਮਲਾ ਕੀ ਲੱਗਦਾ?
ਨਸ਼ਾ ਕ- ਉਹ ਉਹਨਾਂ ਲੜਕਾ ਕਰਦਾ ਸੀ ਜੀ ਤੇ ਪੋਸਟਮਾਰਟਮ ਰਿਪੋਰਟ ਤੋਂ ਹੀ ਬਾਅਦ ਪਤਾ ਲੱਗੂਗਾ।
ਮੌਕੇ ਤੇ ਜਿਹੜੀ ਡੈੱਡ ਬੋਡੀ ਕਿਸ ਸਥਿਤੀ 'ਚ ਪਾਈ ਤੁਸੀਂ ਤੁਹਾਨੂੰ ਫੜ ਲਏ?
ਹਾਂਜੀ।
ਮੌਕੇ 'ਤੇ ਜਿਹੜੀ ਡੈੱਡ ਬੋਡੀ ਉਹ ਕਿੱਦਾਂ ਮਿਲੀ?
ਡੈਡ ਬੋਡੀ ਨੂੰ ਸੇਮ ਨਾਲੇ ਚੋਂ ਮਿਲੀ ਹੈ ਜੀ।
ਕਿਸੇ ਚੀਜ਼ 'ਚ ਬੰਨੀ ਹੋਈ ਜਾਂ ਕਿ?
ਬੰਨੀ ਹੋਈ ਜੀ ਪੂਰੀ।